ਜਦੋਂ ਮੈਂ ਕੋਈ ਬਚਾ ਕਰਨ ਲੱਗਿਆ, ਮੈਂ ਮੁੰਡੇ ਫੋਨ ਕਰ ਪਿਆ, ਕਹਿੰਦਾ ਜਿਹਨੂੰ ਮਰੀ ਮੈਂ ਡਰਨਾ ਕਹਿੰਦਾ ਮੈਂ। ਹਾਂ, ਜਾਣਦੇ ਸਾਰੇ।
ਆਹ ਅੱਗੇ ਮੁੰਡੇ ਦੇ ਗਲ ਪੈ ਗਿਆ, ਮੁੰਡੇ ਇਹਦੇ ਹੀ ਮਾਰਿਆ।
ਮੁੰਡੇ ਵਾਲਾ ਮੁੰਡਾ ਆਇਆ ਚਲਾਣ, ਉਹ ਮੁੰਡੇ ਗਲ ਪੈ ਗਿਆ। ਹਾਂਜੀ, ਮੈਂ ਇਹਨੂੰ ਬੁਲਾਇਆ, ਮੈਂ ਕਿਹਾ ਮੇਰੇ ਮੇਰੇ ਬੱਕੀ ਪੈਣਾ ਪਿਆ, ਮੈਂ ਕਿਹਾ ਇਹਦੇ ਬੱਕੀ ਪਿਆ।
ਇਹਨੇ ਫਿਰ ਫੋਨ ਕਰਿਆ ਮੁੰਡੇ ਨੂੰ ਆਪਦੇ ਨੂੰ।
ਪੱਗਾਂ ਰੋਲੀ।
ਹਾਂਜੀ।
ਹਾਂਜੀ, ਕੀ ਕੀ ਨਾਮ ਕੀ ਹੈ ਤੁਹਾਡਾ? ਕੀ ਗੱਲਬਾਤ ਕੀ ਹੋਈ ਆ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਤੇ ਆ ਮੇਰੇ ਫਾਦਰ ਸਾਹਿਬ ਸੀਗੇ ਜੀ ਤੇ ਇਹਨਾਂ ਦਾ ਨਾਮ ਅਮਰੀਕ ਸਿੰਘ ਹੈ ਜੀ ਤੇ ਮੈਂ ਅੰਮ੍ਰਿਤਧਾਰੀ ਬੰਦਾ ਜੀ।
ਹਾਂਜੀ ਜੀ।
ਤੇ ਹਾਂਜੀ, ਇਸੇ ਘੜ ਇਸੇ ਥਾਂ ਦੀ, ਦਾਨੇ ਵਾਲੇ ਚੌਂਕ ਦੀ ਹੈ ਜੀ।
ਇਹ ਘਟਨਾ ਇਸੇ ਜਗ੍ਹਾ ਦੀ ਆ, ਦਾਨੇ ਵਾਲਾ ਚੌਂਕ ਜੀ।
ਤੇ ਜੀ ਇਹ ਪਹਿਲਾਂ ਆਪਸ 'ਚ ਜੋ ਵੀ ਹੈ ਗੱਲਬਾਤ ਹੋਈ ਇਹਨਾਂ ਦੀ, ਫਿਰ ਮੈਂ ਇੱਥੇ ਆ ਕੇ ਉਹਨੂੰ ਪੁੱਛਿਆ ਵੀ ਤੂੰ ਮੈਨੂੰ ਮੇਰੀਆਂ ਭੈਣਾਂ ਨੂੰ ਗਾਲਾਂ ਕਿਉਂ ਕੱਢੀਆਂ? ਵੀ ਇਹ ਕਹਿੰਦਾ ਮੈਂ ਕੱਢੂੰਗਾ ਅੱਗੋਂ, ਆਕੜ ਕੇ ਜੀ ਅੱਗੋਂ ਕਹਿੰਦਾ ਵੀ ਮੈਂ ਕੱਢੂੰਗਾ ਗਾਲਾਂ। ਤੇ ਮੈਂ ਕਿਹਾ ਹੁਣ ਕੱਢ ਕੇ ਦਿਖਾ, ਵੀ ਹੁਣ ਕੱਢ ਕੇ ਦਿਖਾ। ਫਿਰ ਮੇਰੇ ਵੱਖੀ ਪੈਣ ਨੂੰ ਗਿਆ ਜੀ, ਵੱਖੀ ਪਿਆ ਤੇ ਫਿਰ ਮੇਰੀ ਪੱਗ ਲਾਤੀ ਉਹਨੇ ਤੇ ਫਿਰ ਉਹ ਬਹਿਸਬਾਜੀ ਤੇ ਗਲ ਗੁਲ ਵਾਹ ਪਿਆ ਜੀ ਤੇ ਮੇਰੇ ਆ ਸੱਟਾਂ ਮਾਰੀਆਂ, ਚੱਕ ਚੁੱਕ ਜਿਵੇਂ ਬਹੁਤ ਜ਼ਿਆਦਾ ਪੈ ਗਈ ਅੱਗੋਂ ਗੱਲ। ਤੇ ਇਸ ਕਰਕੇ ਹੁਣ ਅੱਗੋਂ ਤੁਹਾਡੇ ਸਿਰ ਤੇ ਆ ਵੀ ਜੋ ਸੁਣਵਾਈ।
ਕੀ ਮਸਲਾ ਕੀ ਜੀ ਸਰ?
ਤੁਹਾਡੇ ਜਿਹੜੇ ਫਾਦਰ ਹੈ, ਉਹ ਹੈਂਡੀਕੈਪਟ ਹੈਗੇ, ਆਟੋ ਵੀ ਚਲਾਉਂਦੇ ਸੀ?
ਹਾਂਜੀ, ਆਟੋ ਵੀ ਚਲਾਉਂਦੇ ਸੀਗੇ ਜੀ, ਇਹ ਆਟੋ ਚਲਾ ਕੇ ਆਪਦਾ ਰੋਜੀ ਰੋਟੀ ਸਾਡੀ ਪੂਰੀ ਕਰਦੇ ਸੀ ਸਾਰਿਆਂ ਦੀ। ਤੇ ਵੇਖ ਸਕਦੇ ਹੋ ਤੁਸੀਂ ਵੀ ਕੀ ਹਾਲਤ ਆ ਇਹਨਾਂ ਬਈਆਂ ਦੀ, ਕੀ ਕਰਤੂਤਾਂ ਚੱਲ ਰਹੀਆਂ। ਅੱਗੇ ਵੀ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਇਹਨਾਂ ਦੀ ਘ- ਘਟਨਾਵਾਂ ਤੇ ਹੁਣ ਵੀ ਅੱਜ ਵੀ।
ਕੀ ਮੌਕੇ ਤੇ ਕੀ ਸਥਿਤੀ ਹੈ? ਪੁਲਿਸ ਪਹੁੰਚੀ ਹੈ ਤੇ ਤੁਹਾਡੇ ਕੋਲ ਗੱਲ?
ਪੁਲਿਸ ਵਗੈਰਾ ਪਹੁੰਚ ਚੁੱਕੀ ਹੈ ਸਾਰੀ ਮੌਕੇ ਤੇ, ਤੇ ਉਹ ਮੁੰਡਾ ਫਰਾਰ ਹੈ ਹੁਣ ਫਿਲਹਾਲ, ਭੱਜ ਚੁੱਕਿਆ।
ਇਹ ਤੁਹਾਨੂੰ ਮਾਮਲਾ ਪਤਾ ਲੱਗਿਆ ਕੀ ਸੀ ਤੁਹਾਡੇ?
ਮਾਮਲਾ
ਤੁਹਾਨੂੰ ਉਹਨੇ ਦੱਸੀ ਗੱਲਬਾਤ, ਕੋਈ ਗੱਲਬਾਤ ਸਮਝਣ ਦੀ ਕੋਸ਼ਿਸ਼ ਕੀਤੀ
ਮਾਮਲਾ ਕੋਈ ਸਵਾਰੀ
ਮੈਂ ਸਮਝਣ ਦੀ ਨਹੀਂ ਸਮਝਣ ਦੀ ਕੀਤੀ ਸੀ, ਮੈਂ ਉਹਨੂੰ ਪੁੱਛਿਆ ਸੀਗਾ ਵੀ ਕਿਉਂ ਗਾਲ ਕੱਢੀ ਸੀਗੀ, ਕਿਵੇਂ।
ਜਾਂ ਨਹੀਂ? ਸਿੱਧਾ ਲੜਾਈ ਤੇ ਹੋ ਗਏ?
ਸਵਾਰੀ ਚੱਕਣ ਦਾ ਮਾਮਲਾ ਕੋਈ?
ਨਹੀਂ ਨਹੀਂ, ਬੈਠੇ ਗੱਲ ਪੈ ਗਏ।
ਨਹੀਂ, ਸਵਾਰੀ ਚੱਕਣ ਦਾ ਮਾਮਲਾ ਨਹੀਂ ਸੀਗਾ ਇਹ, ਅਸੀਂ ਬੈਠਿਆਂ ਗੱਲ ਆ ਕੇ ਪਿਆ ਇਹਨਾਂ ਦੇ।
ਪੁਰਾਣੀ ਰੰਜਿਸ਼
ਇਹ ਆਪਸ 'ਚ ਗੱਲਾਂ ਬਾਤਾਂ ਕਰ ਰਹੇ ਸੀ, ਇਹ ਯਾਰ ਬੇਲੀ ਆ, ਆਪਸ 'ਚ ਗੱਲਬਾਤ ਕਰ ਰਹੇ ਸੀ। ਇਹਨਾਂ ਨੇ ਮੈਨੂੰ ਪਾਪਾ ਜੀ ਨੇ ਪਹਿਲਾਂ ਵੀ ਦੱਸਿਆ ਸੀਗਾ ਵੀ ਇਹ ਗੱਲ ਪਹਿਲਾਂ ਪੈ ਚੁੱਕਿਆ ਤੇ ਇਹ ਮੈਂ ਇਹਨੂੰ ਬੁਲਾਣਾ ਛੱਡਿਆ ਹੋਇਆ ਤੇ ਮੈਂ ਵੀ ਇੱਕੋ ਮੈਂ ਨਹੀਂ ਬੁਲਾ ਰਿਹਾ ਸੀ। ਤੇ ਫਿਰ ਮੁੜ ਕੇ ਹੁਣ ਫਿਰ ਦੂਜੀ ਵਾਰੀ ਘਟਨਾ ਵਾਪਰੀ ਆ ਇਹ।
ਵੀਰ
ਸੈੱਟ ਕਰੋ, ਸੈੱਟ ਕਰੋ ਇੱਕ ਵਾਰੀ। ਹਾਂ, ਹਾਂਜੀ ਹਾਂਜੀ, ਓਕੇ ਆ।
ਵੀਰ ਜੀ, ਗੱਲ ਇਹ ਹੋਈ ਹੈ ਕਿ ਮੈਂ ਆਟੋ 'ਚ ਬੈਠਾ ਸੀ ਆਪਦੇ 'ਚ, ਦੂਸਰਾ ਮੁੰਡਾ ਆਇਆ, ਆ ਕੇ ਖੜ ਸਾਡੇ ਕੋਲ ਖੜ ਗਿਆ। ਇੱਕ ਮੁੰਡਾ ਹੋਰ ਬੈਠਾ ਮੇਰੇ ਨਾਲ, ਅਸੀਂ ਆਪ 'ਚ ਗੱਲਬਾਤ ਕਰੀ ਜਾਂਦੇ ਹਾਂ, ਅਸੀਂ ਗੱਲਬਾਤ ਕਰੀ ਜਾਂਦੇ ਹਾਂ, ਇੱਕ ਦੂਜੇ ਨੂੰ ਹਾਸੀ ਖੇਡੀ ਜਾਂਦੇ ਹਾਂ, ਮਜ਼ਾਕ ਕਰੀ ਜਾਂਦੇ ਹਾਂ। ਉਹ ਆ ਕੇ ਖੜ ਗਿਆ, ਆ ਕੇ ਕਹਿੰਦਾ ਕਹਿੰਦਾ ਇਹ ਗੱਲਾਂ 'ਚ ਤੇਰੀ ਕੁੜੀਆਂ ਵੀ ਹੈ, ਤੇਰੇ ਮੁੰਡਾ ਵੀ ਹੈ, ਤੇਰੀ ਭੈਣਾਂ ਵੀ ਹੈ। ਮੈਂ ਕਿਹਾ ਤੂੰ ਮੇਰੇ ਨਾਲ ਫਾਲਤੂ ਨਾ ਗੱਲ ਕਰ, ਤੂੰ ਜਾ, ਤੇਰੇ ਨਾਲ ਮੇਰਾ ਕੋਈ ਰੌਲਾ ਨਹੀਂ, ਅਸੀਂ ਆਪ 'ਚ ਗੱਲ ਕਰੀ ਜੋ ਮਰਜ਼ੀ ਕਰੀ, ਤੇਰਾ ਮਲ ਮਤਲਬ ਹੀ ਹੈ ਨਹੀਂ। ਕਹਿੰਦਾ ਪੁੱਠਾ ਗਾਲਾਂ ਕੱਢਣ ਲੱਗ ਪਿਆ ਆ ਕੇ। ਮੈਂ ਕਿਹਾ ਤੂੰ ਅੱਗੇ ਵੀ ਮੈਨੂੰ ਗਾਲਾਂ ਕੱਢ ਗਿਆ ਤੂੰ। ਮੈਂ ਕਿਹਾ ਨਾ ਬੋਲ, ਚਲਾ ਜਾ। ਦੋ ਤਿੰਨ ਵਾਰੀ ਸਮਝਾਇਆ, ਦੂਜੇ ਦੁਕਾਨ ਵਾਲੇ ਕੋਲ ਖੜਾ, ਮੀਟ ਵਾਲਾ ਕੋਲੇ ਖੜਾ, ਉਹ ਸਾਹਮਣੇ ਕਹੀ ਨਾ, ਮੈਂ ਕਿਹਾ ਤੂੰ ਜਾ ਵੜ ਇੱਥੋਂ, ਵੀ ਮੇਰੇ ਨਾਲ ਫਾਲਤੂ ਗੱਲ ਨਾ ਕਰ।
ਕਿੰਨੇ ਜਣੇ ਸੀ ਉਹ? ਕੌਣ ਆਏ ਗਏ ਹੈਗੇ?
ਉਹ ਭਈਆ ਜੀ, ਉਹ ਉਹ ਇਕੱਲਾ ਸੀਗਾ ਤੇ ਮੈਂ ਮੈਂ ਹੈਂਡੀਕੈਪਟ ਹਾਂ, ਉਹ ਵੀ ਆਟੋ ਚਲਾਉਂਦਾ ਜੀ।
ਹਾਂ, ਕਿੰਨੇ ਜਣੇ ਸੀ? ਉਹ ਕੀ ਕੰਮ ਕਰਦਾ ਉਹ?
ਆ ਕੇ ਮੈਂ ਉਹਨੂੰ ਕਹਿੰਦਾ ਤੂੰ ਜਾ ਵੜ ਵੀਰੇ, ਮੈਂ ਕਿਹਾ ਆਪਣੇ ਤੇਰੇ ਨਾਲ ਕੋਈ ਰੌਲਾ ਨਹੀਂ। ਕਹਿੰਦਾ ਤੂੰ ਕੀ ਕਰ ਲੇਗਾ ਮੇਰਾ? ਮੈਂ ਕਿਹਾ ਮੈਂ ਤੇਰਾ ਕਰਨਾ ਕੁਛ ਨਹੀਂ, ਤੂੰ ਜਾ ਯਾਰ, ਆਪਾਂ ਤੇਰੇ ਨਾਲ ਬਹਿਸ ਨਹੀਂ ਕਦੋਂ ਕਰਨੀ। ਕਹਿੰਦਾ ਤੂੰ ਆ ਹੁਣੇ ਘੰਟਾ ਕੁ ਪਹਿਲਾਂ ਦੀ ਗੱਲ ਹੈ ਜੀ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ?
ਤੇ ਕੀ ਹਾਲਾਤ ਕੀ ਆ ਹੁਣ? ਕਿ
ਉਹ ਮੇਰੇ ਪਹਿਲਾਂ ਇੱਟ ਮਾਰੀ ਉਹਨੇ, ਮੈਂ ਰੋਕੀ ਨਾ, ਮੈਂ ਕਿਹਾ ਤੂੰ ਮੇਰੇ ਬੱਕੀ ਨਾ ਪਾ, ਗੱਲ ਨਾ ਪੈ। ਮੈਂ ਕਿਹਾ ਇਹ ਮੁੰਡੇ ਸੱਦ ਲਾਂਗਾ, ਮੈਂ ਬੁਲਾ ਲੈਣਾ। ਕਹਿੰਦਾ ਨਹੀਂ, ਤੂੰ ਜਿਹੜਾ ਕਰਨਾ ਕਰ ਲੈ, ਬੁਲਾ ਜਿਹਨੂੰ ਬੁਲਾਣਾ, ਅਸੀਂ ਡਰਦੇ ਹਾਂ ਕਹਿੰਦਾ ਤੇਥੋਂ। ਮੈਂ ਕਿਹਾ ਡਰਨੀ ਗੱਲ, ਤੂੰ ਗਾਲਾਂ ਕੱਢਣ ਲੱਗ ਗਿਆ ਤੂੰ ਮੈਨੂੰ। ਫਿਰ ਉਹਨੇ ਵੱਟਾ ਮਾਰਿਆ, ਫਿਰ ਮੈਂ ਮੁੰਡੇ ਨੂੰ ਫੋਨ ਕਰਤਾ, ਮੁੰਡਾ ਆ ਗਿਆ, ਮੁੰਡੇ ਬੱਖੀ ਪੈ ਗਿਆ, ਮੁੰਡੇ ਸੱਟਾਂ ਮਾਰ ਕੇ ਭੱਜ ਗਿਆ।
ਇੱਟਾਂ ਮਾਰਨ ਲੱਗ ਪਿਆ।
ਸਾਥੀ ਵੀ ਉਹਦੇ ਆਏ ਸੀ?
ਹਾਂਜੀ, ਨਾਲ ਸੀ ਇੱਕ ਦੋ ਜਣੇ, ਪਤਾ ਨਹੀਂ ਕੌਣ ਸੀ, ਭੱਜ ਗਏ ਉਹ ਸਾਰੇ।
ਕੋਈ ਸਾਥੀ ਵੀ ਸੀ ਨਾਲ ਉਹਦੇ?
ਇੱਕ ਦੋ ਜਣੇ ਇੱਕ ਨਾਲ ਹੋਰ ਸੀ, ਪਤਾ ਨਹੀਂ ਕੌਣ ਸੀ, ਉਹ ਫੜਦਾ ਸੀ ਮੁੰਡੇ ਨੂੰ ਭੱਜ ਭੱਜ ਕੇ, ਮੁੰਡੇ ਵੱਖੀ ਬੰਦਾ ਸੀ।
ਉਵੇਂ ਤੁਸੀਂ ਉਹਨੂੰ ਜਾਣਦੇ ਹੋ? ਕੀ ਨਾਮ ਕੀ ਉਹਦਾ?
ਇਹਦਾ ਨਾਂ ਸੋਨੂ ਹੈ ਜੀ, ਤੇ ਬਾਬਾ ਦੀਪ ਸਿੰਘ ਨਗਰ ਰਹਿੰਦਾ ਜੀ।
ਕਿੱਥੇ ਰਹਿੰਦਾ ਉਹ? ਪਹਿਲਾਂ ਵੀ ਤੁਹਾਡੇ ਨਾਲ ਹੋਇਆ ਕਿ ਪਹਿਲਾਂ ਵੀ ਤੁਹਾਡਾ ਝਗੜਾ?
ਪਹਿਲਾਂ ਵੀ ਕਦੇ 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 ਬੋਲਿਆ ਸੀ ਮੇਰੇ ਨਾਲ, ਪਰ ਉਹ ਬਹੁਤ ਚਿਰ ਹੋ ਗਿਆ, ਪਰ ਆਪਣੇ ਕਦੇ ਮੇਰੇ ਪਿਓ ਨੂੰ ਸਮਝਾਤਾ ਸੀ ਉਹਨੇ ਨੂੰ, ਕਹਿੰਦਾ ਤੂੰ ਨਾ ਬੁਲਾ ਇਹਨੂੰ। ਅੱਜ ਫੇਰ ਆ ਕੇ ਗਲ ਪੈ ਗਿਆ ਮੇਰੇ ਬਿਨਾਂ ਗੱਲ ਤੋਂ।
ਤੁਸੀਂ ਅਹ, ਜਿਵੇਂ ਹੁਣੇ ਮੌਕੇ ਦੀ ਗੱਲਬਾਤ ਆ, ਤੇ ਪੁਲਿਸ ਨੂੰ ਅਹ, ਕੀਤੀ ਇਤਲਾਹ?
ਹਾਂਜੀ ਹਾਂਜੀ, ਹੁਣ ਕਰਦੇ ਜਾ ਕੇ ਐਪਲੀਕੇਸ਼ਨ ਦੇਣ ਲੱਗੇ ਹਾਂ।
ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ, ਪੁਲਿਸ ਆ ਗਈ ਹੈ ਜੀ।
ਕੀ ਕਹਿੰਦੇ ਜੀ?
ਉਹ ਕਹਿੰਦੇ ਕੋਈ ਨਹੀਂ, ਤੁਸੀਂ ਜਿਵੇਂ ਕਹੋਗੇ ਕਾ- ਕਾਰਵਾਈ ਕਰ ਦਿੰਦੇ।
ਕੀ ਤੁਹਾਡਾ ਨਾਂ ਹੈ, ਕੀ ਕਹਿਣਾ ਚਾਹੋਗੇ, ਵਾਪਰੀ ਹੈਗੀ ਹੈ?
ਮੇਰਾ ਨਾਮ ਏਐਸਆਈ ਸਤਪਾਲ ਸਿੰਘ। ਇੱਥੇ ਸਾਨੂੰ ਇੱਕ ਪੀਸੀਆਰ ਤੇ ਅਸੀਂ ਮੁਲਾਜ਼ਮ ਹੈ, ਸਾਨੂੰ ਸੂਚਨਾ ਮਿਲੀ ਸੀ ਵੀ ਇੱਥੇ ਲੜਾਈ ਹੋਈ ਹੈ, ਇੱਕ ਹੈਂਡੀਕੈਪਟ ਬੰਦੇ ਦੇ ਸੱਟਾਂ ਮਾਰੀਆਂ ਤੇ ਉਹਨੂੰ ਅਸੀਂ ਹਸਪਤਾਲ ਭੇਜਤਾ ਤੇ ਆਟੋ ਆ ਜਿਹੜਾ ਇਹਨੂੰ ਸਿਟੀ ਛੱਡ ਦਿਆਂਗੇ।
ਆਟੋ ਵਾਲਾ ਚਾਲਕ ਜਿਹੜਾ ਦੂਸਰਾ ਸੀਗਾ ਉਹ?
ਹਾਂ, ਉਹ ਉਹ ਭੱਜ ਗਿਆ ਸੀ ਮੌਕੇ ਤੋਂ, ਅਸੀਂ ਥੋੜਾ ਲੇਟ ਹੋ ਗਏ, ਉਹ ਮੌਕੇ ਤੋਂ ਭੱਜ ਗਿਆ ਸੀਗਾ ਤੇ ਇਹਨੂੰ ਆਟੋ ਨੂੰ ਅਸੀਂ ਸਿਟੀ 'ਚ ਬੰਦ ਕਰ ਦਿਆਂਗੇ, ਜਿਹੜੀ ਕਾਰਵਾਈ ਆ ਸਿਟੀ ਵਾਲੇ ਕਰਨਗੇ ਕੋਈ।